ਰੌਲਾ ਇਹ ਆ ਵੀ ਅਸੀਂ ਇੱਥੋਂ ਸਵਾਰੀ ਡੇਲੀ ਲੈ ਕੇ ਜਾਂਦੇ ਆ, ਡੇਲੀ ਚੜਾ ਕੇ ਉਤਾਰ ਕੇ ਜਾਂਦੇ ਆ। ਇੱਥੋਂ ਪਿੰਡ ਦਾ ਮੁੰਡਾ ਤੇ ਸਵਾਰੀਆਂ ਚੜਾਈਆਂ ਤੇ ਉਹ ਚੜਾਉਣ ਤੋਂ ਬਾਅਦ ਉਹ ਬੰਦੇ ਨੇ ਸਾਨੂੰ ਭੈਣ ਤੇ ਧੀ ਦੀ ਗਾਲ ਕੱਢੀ। ਪਿੰਡ ਦੇ ਮੁੰਡੇ ਕੁੱਟਣ ਵੀ ਆਏ ਆ ਨਾਲ ਉਹਦੇ, ਤਾਂ ਕਰਕੇ ਜਾਮ ਲਾਇਆ ਵੀ ਸਾਡਾ ਜਦ ਉਹਤੇ ਪਰਚਾ ਦਰਜ ਹੋਵੇ, ਓਨਾ ਚਿਰ ਜਾਮ ਨਹੀਂ ਖੁੱਲੂਗਾ।
ਅੱਜ ਸਰਦੂਲਗੜ੍ਹ ਤੋਂ ਮਾਨਸਾ ਜਾ ਰਹੀ ਪੀਆਰਟੀਸੀ ਬੱਸ ਦੇ ਡਰਾਈਵਰ ਨੇ ਭੰਮੇ ਕਲਾਂ ਵਿਖੇ ਸਵਾਰੀ ਨਾਲ ਹੋਈ ਕਿਹਾ ਸੁਣੀ ਤੋਂ ਬਾਅਦ ਸੜਕ ਦੇ ਵਿਚਾਲੇ ਬੱਸ ਲਗਾ ਕੇ ਜਾਮ ਲਗਾ ਦਿੱਤਾ, ਜਿਸ ਤੋਂ ਬਾਅਦ ਬੱਸ ਵਿੱਚ ਬੈਠੀਆਂ ਸਵਾਰੀਆਂ ਅਤੇ ਹੋਰ ਰਾਹਗੀਰ ਕਾਫੀ ਪਰੇਸ਼ਾਨ ਹੋਏ। ਇਸ ਤੋਂ ਬਾਅਦ ਮੌਕੇ ਤੇ ਪੁਲਿਸ ਮੁਲਾਜ਼ਮ ਪਹੁੰਚੇ ਅਤੇ ਉਹਨਾਂ ਨੇ ਡਰਾਈਵਰ ਕੰਡਕਟਰ ਨਾਲ ਗੱਲਬਾਤ ਕਰਨ ਤੋਂ ਬਾਅਦ ਜਾਮ ਖੁਲਵਾਇਆ। ਇਸ ਮੌਕੇ ਤੇ ਪੀਆਰਟੀਸੀ ਬੱਸ ਦੇ ਡਰਾਈਵਰ ਨੇ ਕੀ ਕਿਹਾ ਅਤੇ ਕੀ ਹੈ ਪੂਰਾ ਮਾਮਲਾ, ਦੇਖਦੇ ਹਾਂ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਦੇਖਿਓ ਤੇ ਸ਼ੇਅਰ ਜ਼ਰੂਰ ਕਰ ਦਿਓ।
ਵੀ ਬੁੜੀਆਂ ਚੜ੍ਹੀਆਂ ਨਹੀਂ ਹੈਗੀਆਂ, ਉਹਨਾਂ ਨੇ ਮਾੜਾ ਮੋਟਾ ਕੁਛ ਕਹੇ, ਉਹ ਬੋਲ ਪਿਆ, ਬਸ ਇੰਨੀ ਗੱਲ ਤੋਂ ਇਹ ਉਤਰ ਕੇ ਉਹਨਾਂ ਬੰਨੀ ਵਗ ਗਿਆ।
ਗਲਤੀ ਕਿਹਦੀ ਮੰਨਦੇ ਹੋ ਤੁਸੀਂ ਇਹਦੇ 'ਚ?
ਉਹ ਗਲਤੀ ਤਾਂ ਬਾਈ ਦੋਨਾਂ ਦੀ ਹੋਈ।
ਠੀਕ ਹੈ। ਹੁਣ ਤੁਸੀਂ ਖੱਜਲ ਹੋ ਰਹੇ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਖੱਜਲ ਖੁਆਰ ਹਾਂ, ਅਸੀਂ ਤਾਂ ਹੁਣ ਕਿਸੇ ਨੇ ਤਾਂ ਕਿਸੇ ਜਾਣਾ, ਕਿਸੇ ਨੇ ਕਿਸੇ ਨੇ, ਜਿੰਨੀਆਂ ਹੁਣ ਪੰਜ ਛੇ ਬੱਸਾਂ ਖੜੀਆਂ, ਸਾਰੀਆਂ ਦਾ ਬੁਰਾ ਹਾਲ ਹੈ, ਜਵਾਕ ਨੇ ਛੋਟੇ ਛੋਟੇ, ਬੜੇ ਤੰਗ ਨੇ।
ਠੀਕ ਹੈ ਜੀ।
ਦੱਸੋ ਸਾਡਾ ਕੀ ਕਸੂਰ ਹੈ ਇਹਦੇ 'ਚ?
ਬਾਈ ਜੀ, ਰੌਲਾ ਇਹ ਆ ਵੀ ਅਸੀਂ ਇੱਥੋਂ ਸਵਾਰੀ ਡੇਲੀ ਲੈ ਕੇ ਜਾਂਦੇ ਆ, ਡੇਲੀ ਚੜਾ ਕੇ ਉਤਾਰ ਕੇ ਜਾਂਦੇ ਆ। ਇੱਥੋਂ ਪਿੰਡ ਦਾ ਮੁੰਡਾ, ਮੈਡੀਕਲ ਵਾਲੇ ਉਹ ਬੰਦੇ ਇਸ ਚੀਜ਼ ਦੇ ਨਾਲ ਸੀ ਉਹ ਮੁੰਡੇ ਦੇ, ਤੇ ਸਵਾਰੀਆਂ ਚੜਾਈਆਂ ਤੇ ਉਹ ਚੜਾਉਣ ਤੋਂ ਬਾਅਦ ਉਹ ਬੰਦੇ ਨੇ ਸਾਨੂੰ ਭੈਣ ਤੇ ਧੀ ਦੀ ਗਾਲ ਕੱਢੀ। ਠੀਕ ਹੈ, ਅਸੀਂ ਉਤਰ ਕੇ ਪੁੱਛਿਆ ਤਾਂ ਸਾਨੂੰ ਤਿੰਨ ਚਾਰ ਇਸ ਪਿੰਡ ਦੇ ਮੁੰਡੇ ਕੁੱਟਣ ਵੀ ਆਏ ਆ ਨਾਲ ਉਹਦੇ, ਤਾਂ ਕਰਕੇ ਜਾਮ ਲਾਇਆ ਵੀ ਸਾਡਾ ਜਦ ਉਹਤੇ ਪਰਚਾ ਦਰਜ ਹੋਵੇ, ਓਨਾ ਚਿਰ ਜਾਮ ਨਹੀਂ ਖੁੱਲੂਗਾ।
ਕਿਹੜੇ ਅੱਡੇ ਦੀ ਖੜੇ ਹੋ ਤੁਸੀਂ?
ਅਸੀਂ ਆਪ ਭੰਮੇ ਕਲਾਂ ਜੀ ਵੱਡੇ।
ਤੇ ਹੁਣ ਅੱਗੇ ਕਿੱਥੇ ਦਾ ਰੂਟ ਆ ਤੁਹਾਡਾ?
ਸਾਡਾ ਜੀ ਮਾਨਸਾ ਤੋਂ ਸਰਸਾ।
ਕੀ ਕਰ ਰਹੇ ਹੋ ਹੁਣ, ਕਾਰਵਾਈ ਕੀ ਕਰ ਰਹੇ ਹੋ?
ਕਾਰਵਾਈ ਇਹ ਜਾਮ ਲਾਇਆ ਜੀ, ਪਰਚਾ ਜਿੰਨੇ ਚਿਰ ਦਰਜ ਨਹੀਂ ਹੁੰਦਾ, ਓਨਾ ਚਿਰ ਜਾਮ ਨਹੀਂ ਖੁੱਲੂਗਾ।
ਤੇ ਜਿਹੜੀਆਂ ਸਵਾਰੀਆਂ ਬੱਸ 'ਚ ਬੈਠੀਆਂ, ਉਹਨਾਂ ਦਾ ਕੀ ਕਰੋਗੇ ਜੀ?
ਸਵਾਰੀਆਂ ਹੁਣ ਆਪੇ ਤਾਂ ਨਿਭਣਗੇ, ਹੁਣ ਅਸੀਂ ਕਰੀਏ? ਇਹ ਜ਼ਿੰਮੇਦਾਰ ਹੋਣਗੇ, ਟਾਈਮ ਦੇ ਵੀ ਇਹ ਜ਼ਿੰਮੇਦਾਰ ਹੋਣਗੇ, ਮਿਸ ਹੋਊਗਾ ਤਾਂ।
ਤੁਸੀਂ ਜੀਐਮ ਸਾਹਿਬ ਨਾਲ ਗੱਲ ਹੋਈ ਹੈ ਜਾਂ ਉਹਨਾਂ ਦੇ ਕਿਸੇ ਕਲਰਕ ਨਾਲ?
ਹੋ ਗਈ ਜੀ।
ਠੀਕ ਹੈ ਸਰ, ਇਹ ਜਿਹੜਾ ਜਾਮ ਲੱਗਿਆ ਸੀ, ਕੀ ਕੀ ਬਣਿਆ ਜੀ ਇਹਦਾ?
ਇਹ ਜਾਮ ਲੱਗਿਆ ਨਾ, ਕੰਡਕਟਰ ਰੋਡਵੇਜ਼ ਦਾ ਡਰਾਈਵਰ ਆ, PB 19 W 8868 ਦਾ ਡਰਾਈਵਰ ਆ। ਉਹ ਕਹਿੰਦਾ ਸਵਾਰੀ ਚੜਾਉਣ ਕਰਕੇ ਕਿਸੇ ਮੁੰਡੇ ਨੇ ਮਿਸਬਿਹੇਵ ਕੀਤਾ।
ਠੀਕ ਹੈ ਜੀ।
ਜਿਹੜੇ ਮਿਸਬਿਹੇਵ ਕਰਕੇ ਉਹਨੂੰ ਗਾਲ ਗੂਲ ਕੱਢੀ ਤਾਂ ਉਹਨੇ ਨੂੰ ਉਹ ਸਵਾਰੀ ਨੂੰ ਉਤਾਰ ਕੇ ਇੱਥੋਂ ਚਲਾ ਗਿਆ। ਉਹਦਾ ਲੇਕਿਨ ਮੋਟਰਸਾਈਕਲ ਦਾ ਨੰਬਰ ਤੇ ਇੱਕ ਗੱਡੀ ਤੇ ਕਹਿੰਦੇ ਵੀ ਗੱਡੀ 'ਚ ਚਲੇ ਗਈ ਜਿਹੜੀ ਸਵਾਰੀ ਹੈ, ਉਹ ਟਰੇਸ ਕਰਕੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਠੀਕ ਹੈ ਜੀ, ਹੁਣ ਇਹ ਜਾਮ ਖੁਲਾਤਾ ਜੀ?
ਇਹ ਜਾਮ ਖੋਲਤਾ ਜੀ, ਉਹ ਡਰਾਈਵਰ ਦੀ ਤਸੱਲੀ ਕਰਾਤੀ।
ਠੀਕ ਹੈ ਜੀ।